ਢਾਈ ਸੌ ਦੇ ਕਰੀਬ ਪਰਿਵਾਰ ਜਿਹੜਾ ਆ ਉਹ bjp ਛੱਡ ਕੇ ਕਾਂਗਰਸ ਦੇ ਵਿੱਚ ਇਹਨਾਂ ਨੇ ਸਮਰਥਨ ਦੇਣ ਦਾ ਮਨ ਬਣਾਇਆ ਹੈ, ਕਿਉਂਕਿ ਇਹਨਾਂ ਨੇ ਵੇਖਿਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਔਰ ਜਿਹੜਾ ਦੇਸ਼ ਦੀ ਭਾਵਨਾ ਜਿਹੜੀ ਹੈ ਉਹ ਅਲੱਗ-ਅਲੱਗ ਤਰੀਕੇ ਨਾਲ ਲੋਕਾਂ 'ਚ ਪਹੁੰਚ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ bjp ਸਰਕਾਰ ਨੇ, ਨਰਿੰਦਰ ਮੋਦੀ ਜੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਕੁਚਲਣ ਦਾ ਮਨ ਬਣਾ ਰੱਖਿਆ ਹੈ, ਕਿਸ ਤਰੀਕੇ ਨਾਲ ਸਰਕਾਰਾਂ ਤੋੜੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ ਹੈ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਇਹਨਾਂ ਨੇ ਅੱਜ ਮਨ ਬਣਾਇਆ, ਕਿਉਂਕਿ ਪੰਜਾਬੀ ਜਿਹੜੇ ਆ ਇਹ ਜ਼ੁਲਮ ਦੇ ਵਿਰੁੱਧ ਖਲੋਂਦੇ ਨੇ।
ਜੀ।
ਸੋ ਇਹਨਾਂ ਮਨ ਬਣਾਇਆ ਕਿ ਅਸੀਂ ਆਪਣੀ ਜਿਹੜੀ ਰਵਾਇਤੀ ਹੈ, ਸਾਡਾ ਜਿਹੜਾ ਇੱਕ ਸ਼ਿਸ਼ਟਾਚਾਰ ਹੈ ਕਿ ਅਸੀਂ ਜ਼ੁਲਮ ਦੇ ਵਿਰੁੱਧ ਲੜਾਈ ਲੜਨੀ ਹੈ। ਸੋ ਇਹਨਾਂ ਉਹ ਲੜਾਈ ਜਿਹੜਾ ਲੜਨ ਦਾ ਮਨ ਜਿਹੜਾ ਬਣਾਇਆ, ਉਹਦੇ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਨੂੰ ਸਮਰਥਨ ਕੀਤਾ ਹੈ। ਮੈਂ ਇਹਨਾਂ ਸਾਰਿਆਂ ਦਾ ਕਾਂਗਰਸ ਪਾਰਟੀ 'ਚ ਆਉਣ ਤੇ ਸਵਾਗਤ ਕਰਦਾ, ਇਹਨਾਂ ਨੂੰ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਜਿਹੜੀ ਹੱਕ ਸੱਚ ਦੀ ਲੜਾਈ ਜਿਹੜੀ ਹੈ ਉਹ ਸੜਕ ਤੋਂ ਲੈ ਕੇ ਸੰਸਦ ਤੱਕ ਪਹਿਲੋਂ ਵੀ ਲੜੀ ਹੈ ਔਰ ਹੁਣ ਵੀ ਲੜਾਂਗੇ।
ਔਜਲਾ ਸਾਹਿਬ, ਕਿੰਨੇ ਪਰਿਵਾਰ ਜਿਹੜੇ ਨੇ ਸ਼ਾਮਿਲ ਹੋਏ ਨੇ?
ਕਿ ਢਾਈ ਸੌ ਦੇ ਕਰੀਬ ਪਰਿਵਾਰ ਹੈ।
ਤੇ ਔਜਲਾ ਸਾਹਿਬ, ਕੀ ਲੱਗਦਾ ਕਿੰਨਾ ਕੁ ਬਲ ਮਿਲਦਾ ਜਦੋਂ ਇਸ ਤਰ੍ਹਾਂ ਪਰਿਵਾਰ ਜੁੜਦੇ ਨੇ, ਔਰ ਇਲੈਕਸ਼ਨਸ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ ਸੱਤ ਸਾਲ ਹੋ ਚੁੱਕੇ ਨੇ, ਫਿਰ ਵੀ ਲੋਕ ਤੁਹਾਨੂੰ ਪਿਆਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿੰਨਾ ਕੁ ਬਲ ਮਿਲਦਾ ਜੀ?
ਬਲ ਬਹੁਤ ਮਿਲਦਾ, ਸਕੂਨ ਹੁੰਦਾ ਹੈ ਕੀਤੇ ਕੰਮਾਂ ਦੇ ਉੱਤੇ, ਸਕੂਨ ਹੁੰਦਾ ਹੈ ਪਾਰਟੀ ਦੀ ਸੈਕੂਲਰਿਜ਼ਮ ਸੋਚ ਤੇ, ਸਕੂਨ ਹੁੰਦਾ ਹੈ ਪਾਰਟੀ ਦੇ ਜਿਹੜੇ ਲੀਡਰਸ਼ਿਪ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ ਲਗਾਤਾਰ, ਲੋਕ ਉਹਨੂੰ ਵੇਂਹਦੇ ਹੋਏ ਇਹਨਾਂ ਚਾਹੇ ਨੇ। ਔਰ ਸਭ ਤੋਂ ਵੱਡੀ ਗੱਲ, ਸਾਰੇ ਨੌਜਵਾਨ ਨੇ, ਕਿਉਂਕਿ ਨੌਜਵਾਨਾਂ ਨੇ ਮਨ ਕੀਤਾ। ਇੱਕ ਨੌਜਵਾਨ ਜਿਹੜਾ ਹੈ ਇਹ ਕਰੀਬ ਦੋ ਸੌ ਦੋ ਸੌ ਚਾਰ ਚਾਰ ਸੌ ਸੱਜਣਾ ਮਿੱਤਰਾਂ ਦਾ ਸਾਂਝੀ ਹੁੰਦਾ ਹੈ। ਸੋ ਇੱਕ ਨੌਜਵਾਨ ਇਹ ਲਾ ਲਓ ਵੀ ਦੋ ਸੌ ਦੋ ਸੌ ਚਾਰ ਚਾਰ ਸੌ ਹੋਰ ਚੁਣਿਆ ਹੋਵੇ ਤੇ ਕਿੰਨਾ ਵੱਡਾ ਇਹ ਬਣ ਜਾਂਦਾ ਹੈ ਕਾਫਲਾ। ਸੋ ਧੰਨਵਾਦ।
ਔਜਲਾ ਸਾਹਿਬ, ਕਈ ਰਾਜਨੀਤਿਕ ਲੀਡਰ ਤੁਹਾਡੇ ਤੇ ਤੰਜ ਵੀ ਕਰਦੇ, ਕਹਿੰਦੇ ਤੁਹਾਡੀ ਪਾਰਟੀ ਦੇ ਲੋਕ ਹੀ ਤੁਹਾਡੇ ਨਾਲ ਨਹੀਂ ਚੱਲਣ ਨੂੰ ਤਿਆਰ। ਕਿਸ ਤਰ੍ਹਾਂ ਵੇਖਦੇ ਹੋ? ਖਾਸ ਤੌਰ ਤੇ ਅਨਿਲ ਜੋਸ਼ੀ ਬਹੁਤ ਤੁਹਾਡੇ ਤੇ ਅਗਰੈਸਿਵ ਨਜ਼ਰ ਆ ਰਹੇ ਨੇ।
ਚਲੋ ਦੇਖੋ, ਔਜਲਾ ਸਾਹਿਬ ਲਈ ਸਾਰੇ ਜਿਹੜੇ ਲੀਡਰ ਹੁਣ ਇਸ ਵੇਲੇ ਇਲੈਕਸ਼ਨ ਲੜ ਰਹੇ ਆ, ਉਹਨਾਂ ਦਾ ਔਜਲਾ ਔਜਲੇ ਤੇ ਬੋਲਣਾ ਇੱਕ ਬੜੀ ਵੱਡੀ ਗੱਲ ਹੈ ਔਰ ਮਾਣ ਦੀ ਗੱਲ ਹੈ ਕਿ ਮੈਂ ਘੱਟੋ ਘੱਟ ਉਹਨਾਂ ਨੂੰ ਜੇਤੇ 'ਚ ਰਹਿਣਾ। ਹੁਣ ਜਿੱਦਾਂ ਤੁਸੀਂ ਮੇਰੇ ਨਾਲ ਗੱਲ ਕਰਦੇ ਜੇ, ਮੈਂ ਵਿਜ਼ਨ ਦੀ ਗੱਲ ਕਰਦਾ, ਮੇਰਾ ਪਹਿਲੋਂ ਕੀ ਅੱਜ ਕੀ ਹੈ। ਉਹਨਾਂ ਨੇ ਜਦੋਂ ਕੋਈ ਮਾਈਕ ਅੱਗੇ ਕਰੋਗੇ ਉਹ ਔਜਲੇ ਦੀ ਗੱਲ ਕਰਨਗੇ, ਇਹ ਮੇਰੇ ਲਈ ਖੁਸ਼ੀ ਦੀ ਗੱਲ ਹੈ। ਸੋ ਉਹਨਾਂ ਨੂੰ ਕਿਉਂ ਇਹ ਜਿਹੜੇ ਜਵਾਬ ਹੈ ਇਹ ਤੁਹਾਨੂੰ ਪਬਲਿਕ ਦੇਵੇਗੀ, ਮੈਂ ਪਬਲਿਕ ਦਾ ਜਵਾਬ ਦੇ ਹਾਂ। ਔਰ ਸੋ ਤੁਸੀਂ ਜੇ ਤੁਹਾਨੂੰ ਇੱਕ ਏਡੀ ਸੱਚੀ ਸੁੱਚੀ ਧਰਤੀ ਤੇ ਵੀ ਇਹ ਗੱਲ ਦੀ ਸਮਝ ਨਹੀਂ ਪੈਂਦੀ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੀ ਤੁਹਾਡੀ ਸੋਚ ਹੋਊਗੀ, ਕੀ ਤੁਸੀਂ ਕੀ ਜੇ ਸੱਚ ਹੀ ਨਹੀਂ ਬੋਲ ਸਕਦੇ, ਪਬਲਿਕ ਨੂੰ ਤੁਸੀਂ ਕੀ ਦਿਓਗੇ?
ਕੀ ਗੱਲ ਲੱਗਦਾ ਨਹੀਂ ਐਗਜ਼ਾਮਪਲ ਸੈੱਟ ਹੋਈ? ਸਾਰੇ ਲੀਡਰ ਇਕੱਠੇ ਸੀਗੇ ਜਦੋਂ ਪ੍ਰੈਸ ਕਾਨਫਰੰਸ ਹੋਈ, ਜਵਾਬ ਨਹੀਂ ਸੀਗਾ ਕਿ ਅਗਲਾ ਜੋਸ਼ੀ ਨੂੰ?
ਦੇਖੋ, ਮੈਂ ਕਹਿਣਾ ਯਾਰ ਉਹ ਕੌਣ ਹੈ, ਇੱਕ ਬੰਦੇ ਦੀ ਗੱਲ ਨਹੀਂ ਹੁੰਦੀ, ਅਸੀਂ ਪਬਲਿਕ ਦੇ ਜਵਾਬ ਦੇ ਹਾਂ। ਪਬਲਿਕ ਦੇ ਮਨ 'ਚ ਕੋਈ ਗੱਲ ਹੋਊਗੀ ਅਸੀਂ ਉਹਨੂੰ ਜਵਾਬ ਦੇ ਹਾਂ। ਉਹ ਤੇ ਇੱਕ ਵਿਰੋਧੀ ਪਾਰਟੀ ਦਾ ਲੀਡਰ ਹੈ ਔਰ ਉਹਨੂੰ ਝੂਠ ਬੋਲਣ ਦਾ ਉਹ ਮਾਹਰ ਹੈ, ਤੇ ਉਹ ਕੀ ਸਮਝਦਾ ਜਿਹੜੇ ਸਾਹਮਣੇ ਲੋਕ ਬੈਠੇ ਆ ਇਹ ਇਹ ਮਤਲਬ ਤੁਹਾਡੇ ਤੋਂ ਸੇਧ ਲੈਂਦੇ ਆ ਨਾ। ਅੱਜ ਹਰ ਬੰਦੇ ਕੋਲ ਸੋਸ਼ਲ ਮੀਡੀਆ, ਹਰ ਬੰਦੇ ਕੋ ਬੰਦੇ ਨੂੰ ਸਮਝ ਹੈ। ਇਹ ਲੋਕਾਂ ਐਕਚੁਅਲੀ ਬੇਸਿਕਲੀ ਕੀ ਹੁੰਦਾ, ਜਦੋਂ ਵੀ ਫੋਨ ਸਲੋ ਹੋ ਜਾਂਦਾ ਉਹਨਾਂ ਨੂੰ ਆਪਾਂ ਅਪਡੇਟ ਕਰਾਉਂਦੇ ਆ ਐਪ ਡਾਊਨਲੋਡ ਕਰਕੇ। ਇਹ ਬੇਸਿਕਲੀ ਰਾਜਨੀਤੀ 'ਚ ਅਪਡੇਟ ਹੋਣ ਵਾਲੇ ਨੇ, ਇਸੇ ਕਰਕੇ ਉੱਥੇ ਦੇ ਉੱਥੇ ਹੀ ਖੜੇ ਨੇ ਜਿੱਥੇ ਅੱਜ ਤੋਂ ਪਹਿਲਾਂ ਪੰਦਰਾਂ ਸਾਲ ਸੀ। ਸੋ ਇਹਨਾਂ ਨੂੰ ਚਾਰ ਇਲੈਕਸ਼ਨਾਂ ਇਹ ਹਾਰ ਚੁੱਕੇ ਆ, ਹੁਣ ਪੰਜਵੀਂ ਆਏ ਆ। ਇਹੋ ਗੱਲਾਂ ਇਹ ਉਦੋਂ ਕਰਦੇ ਆ, ਇਹੋ ਗੱਲਾਂ ਇਹਨਾਂ ਦੀ ਮਤਲਬ ਹੰਕਾਰ ਜਿਹੜਾ ਉਦੋਂ ਵੀ ਦਿਖਦਾ ਆ, ਅੱਜ ਵੀ ਉੱਥੇ ਹੀ ਆ। ਸੋ ਇਹਨਾਂ ਨੂੰ ਅਪਡੇਟ ਹੋਣ ਦੀ ਲੋੜ ਹੈ। ਇਹ ਨਾਲੇ ਮਤਲਬ ਜਿਹੜਾ ਜਿਹੜਾ ਸ਼ਹਿਰ ਹੈ, ਇਹ ਬੜਾ ਪਵਿੱਤਰ ਸ਼ਹਿਰ ਹੈ। ਇੱਥੇ ਜਿਹੜਾ ਬੰਦਾ ਵੀ ਰਾਜਨੀਤੀ ਕਰਦਾ ਨਾ, ਉਹਨੂੰ ਉਹਦੇ ਲਈ ਇੱਕ ਠੰਡੀ ਛਾਂ ਆਉਣ ਦੀ ਲੋਕਾਂ ਨੂੰ ਉਮੀਦ ਹੋਣੀ ਚਾਹੀਦੀ ਹੈ। ਉਹਦੇ ਵੱਲੋਂ ਕੋਈ ਕੰਡੇ ਵਾਲੀ ਮਤਲਬ ਭਾਸ਼ਾ ਨਹੀਂ ਹੋਣੀ ਚਾਹੀਦੀ।
ਗੁਰਜੀਤ ਸਿੰਘ ਔਜਲਾ ਦੇ ਹੱਕ 'ਚ ਨਵਜੋਤ ਸਿੰਘ ਸਿੱਧੂ ਵੀ ਉਤਰਨ ਵਾਲੇ ਨੇ, ਕਿੰਨਾ ਕੁ ਬਲ ਮਿਲੇਗਾ? ਕਿਉਂਕਿ ਨਵਜੋਤ ਸਿੰਘ ਸਿੱਧੂ ਬਹੁਤ ਵੱਡੇ ਕੱਦ ਨਾਲ ਨੇਤਾ।
ਵੱਡੀ ਲੀਡਰਸ਼ਿਪ ਜਦੋਂ ਵੀ ਆਉਂਦੀ ਹੈ, ਉਹਦਾ ਸਾਰਿਆਂ ਦੇ ਵਿੱਚ ਮਤਲਬ ਜਿਹੜਾ ਬਲ ਆ, ਉਹ ਪਬਲਿਕ, ਆਮ ਪਬਲਿਕ 'ਚ, ਵਰਕਰ 'ਚ ਵੀ, ਔਰ ਜਿਹੜਾ ਉਮੀਦਵਾਰ ਉਹਦੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੁੰਦੀ। ਸੋ ਅੱਛੀ ਗੱਲ ਹੈ, ਸਾਰੇ ਹੁਣ ਕੱਲ੍ਹ ਵੀ ਤੁਰ ਚੱਲੇ ਨੇ ਔਰ ਪ੍ਰੈਸ ਕਾਨਫਰੰਸ ਵੀ ਹੋਈ ਹੈ ਔਰ ਸਿੱਧੂ ਸਾਹਿਬ ਵੀ ਇੱਕ ਅੱਧੇ ਦਿਨ 'ਚ ਆ ਰਹੇ ਨੇ। ਸੋ ਉਹਦੇ ਨਾਲ ਵੱਡਾ ਬਲ ਮਿਲੇਗਾ। ਤੁਹਾਨੂੰ।
ਦੀ ਅਗਵਾਈ ਹੇਠ ਹੋਏ ਆ।
ਅੱਜ ਢਾਈ ਸੌ ਦੇ ਕਰੀਬ bjp ਚੋਂ ਜਿਹੜਾ ਕਾਂਗਰਸ 'ਚ ਪਰਿਵਾਰ ਸ਼ਾਮਲ ਹੋਏ ਆ, ਸਾਡੇ ਭਰਾ ਰਾਹੁਲ ਬਾਕਸਰ ਦੀ ਅਗਵਾਈ ਵਿੱਚ ਹੋਏ ਆ। ਔਰ ਸਾਡੀ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਜਿਹੜਾ ਸਾਡੇ Mp Gurjit Singh Aujla ਜੋ ਕਾਂਗਰਸ ਦੇ ਉਮੀਦਵਾਰ, ਉਹਨਾਂ ਨੂੰ ਬਹੁਤ ਸਾਰਾ ਬਲ ਮਿਲਿਆ। ਔਰ ਸਭ ਤੋਂ ਵੱਡੀ ਗੱਲ ਇਹ ਕਿ ਅੱਜ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੀ ਲੋਕ ਸਮਝ ਚੁੱਕੇ ਆ ਕਿ ਐਸਸੀ ਓਬੀਸੀ ਭਾਈਚਾਰੇ ਨੂੰ ਕਿਸ ਤਰੀਕੇ ਨਾਲ ਜਿਹੜਾ ਵਾ bjp ਸਰਕਾਰ ਉਹਨਾਂ ਨੂੰ ਦੱਬ ਰਹੀ ਆ। ਅੱਜ ਸਾਡਾ ਸੰਵਿਧਾਨ ਖਤਰੇ 'ਚ ਆ ਔਰ ਜਿਹੜੇ ਨੌਜਵਾਨ ਆ ਉਹ ਤੇ ਜਾਗ ਹੀ ਚੁੱਕੇ, ਉਹਨਾਂ ਨੂੰ ਤੇ ਪਤਾ ਲੱਗ ਗਿਆ ਕਿਵੇਂ ਅੱਜ ਪੂਰੇ ਦੇਸ਼ ਦੇ ਵਿੱਚ ਐਸਸੀ ਓਬੀਸੀ ਦੇ ਨਾਲ ਧੱਕਾ ਹੋ ਰਿਹਾ, ਘੱਟ ਗਿਣਤੀਆਂ ਨਾਲ ਧੱਕਾ ਹੋ ਰਿਹਾ ਔਰ ਕਰ ਕੌਣ ਰਹੀ ਹੈ? ਕੇਂਦਰ ਦੀ ਤਾਨਾਸ਼ਾਹ ਸਰਕਾਰ। ਤੇ ਜਿਹੜਾ ਅੱਜ ਉਹਨਾਂ ਨੂੰ ਹੱਲੇ ਤੇ ਇੱਕ ਝਟਕਾ ਲੱਗਾ, ਇਹੋ ਜਿਹੇ ਝਟਕੇ ਬਹੁਤ ਲੱਗਣੇ, ਹੱਲੇ ਤੇ ਕਾਂਗਰਸ ਮੈਦਾਨ 'ਚ ਉਤਰੀ ਆ।
ਆਮ ਆਦਮੀ ਪਾਰਟੀ ਦੀ ਜੋ ਪਿਛਲੀ ਵਾਰ ਜਿੱਤ ਹੋਈ ਸੀ ਤੇ ਨੌਜਵਾਨ ਬਹੁਤ ਨਾਲ ਸੀਗੇ, ਅੱਜ ਨੌਜਵਾਨ ਹੀ ਨਜ਼ਰ ਆ ਰਹੇ ਨੇ, ਕੀ ਸੰਕੇਤ ਨਜ਼ਰ ਆ ਰਹੇ ਨੇ?
ਜਦੋਂ ਨੌਜਵਾਨਾਂ ਨੂੰ ਫੜ ਫੜ ਕੇ ਅੰਦਰ ਦੇ ਦਾਂਗੇ, ਨੌਜਵਾਨਾਂ ਨੂੰ ਆਪਾਂ ਜਿਹੜੇ ਵਾਅਦੇ ਕੀਤੇ ਉਹ ਪੂਰੇ ਨਹੀਂ ਕਰਾਂਗੇ ਤੇ ਨੌਜਵਾਨਾਂ ਨਾਲ ਧੱਕੇ ਕਰਾਂਗੇ, ਉਹਦਾ ਜਵਾਬ ਤੇ ਫਿਰ ਲੋਕਾਂ ਨੇ ਦੇਣਾ ਹੀ ਹੈ। ਇਸ ਵਾਰ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਬੜਾ ਵਧੀਆ ਨਾਅਰਾ ਦਿੱਤਾ ਭਗਵੰਤ ਮਾਨ ਜੀ ਨੇ, ਤੇਰਾਂ ਜ਼ੀਰੋ, ਵਾਕਈ ਉਹਨਾਂ ਦੇ ਜ਼ਬਾਨ ਤੋਂ ਜਿਹੜੇ ਬੱਤੀ ਦੰਦ ਆ, ਗੱਲ ਜਿਹੜੀ ਸੱਚੀ ਨਿਕਲਦੀ ਹੁੰਦੀ ਆ। ਤੇਰਾਂ ਜ਼ੀਰੋ ਜਿਹੜੀ ਉਹਨਾਂ ਕਹੀ, ਉਹ ਜ਼ੀਰੋ ਉਹਨਾਂ ਦੀ ਆ, ਉਹ ਤੇਰਾਂ ਸਾਡੀ ਕਾਂਗਰਸ ਦੀਆਂ ਆਉਣੀਆਂ ਵਾ। ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਪਤਾ ਦੇਸ਼ ਦੇ ਵਿੱਚ ਜਿਹੜਾ ਜਿਹੜਾ ਬੜਾ ਵਧੀਆ ਮੈਸੇਜ ਜਾਂਦਾ ਹੁੰਦਾ, ਇਸ ਵਾਰ bjp ਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦੇਣ ਡਿਆ, ਕਿਉਂਕਿ ਧਰਮ ਦੇ ਨਾਮ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ
ਜਿਹੜੇ ਲੋਕ ਧਰਮ ਦੇ ਆੜ 'ਚ ਰਾਜਨੀਤੀ ਕਰਦੇ ਉਹ ਕਿਸੇ ਦੇ ਸਕੇ ਨਹੀਂ ਹੋ ਸਕਦੇ।
ਨਵਜੋਤ ਸਿੰਘ ਸਿੱਧੂ ਦੀ ਸਿਆਸੀ ਦੂਸਰੀ ਪਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਜਲਦ ਹੀ ਉਹ ਅੰਮ੍ਰਿਤਸਰ ਉਤਰਨ ਵਾਲੇ ਨੇ ਔਰ ਖਾਸ ਤੌਰ ਤੇ ਨਵ- ਅ, ਗੁਰਜੀਤ ਸਿੰਘ ਔਜਲਾ ਦੇ ਪ੍ਰਚਾਰ ਵਿੱਚ।
ਬਿਲਕੁਲ ਜੀ, ਸਿੱਧੂ ਸਾਹਿਬ ਲੋਕਾਂ ਦੇ ਦਿਲਾਂ 'ਚ ਵੱਸਦੇ ਆ ਔਰ ਸਿੱਧੂ ਸਾਹਿਬ ਜਿਹੜੇ ਆ ਪੂਰੇ ਪੰਜਾਬ ਦੇ ਨਹੀਂ, ਦੇਸ਼ ਦੇ ਹਰਮਨ ਪਿਆਰੇ ਨੇਤਾ ਨੇ ਔਰ ਲੋਕ ਉਹਨਾਂ ਦੀ ਬੇਸਬਰੀ ਨਾਲ ਵੇਟ ਕਰ ਰਹੇ ਆ। ਜਦੋਂ ਉਹਨਾਂ ਨੇ ਆਉਣਾ ਵਾ ਤੇ ਤੁਸੀਂ ਦੇਖਣਾ ਕਿ ਕੱਲ੍ਹ ਹੀ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਐਲਓਪੀ ਲੀਡਰ ਆ, ਉਹਨਾਂ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਵੀ ਹੱਲੇ ਤੇ ਅਸੀਂ ਮੈਦਾਨ 'ਚ ਆਉਣਾ ਹੀ ਆ ਤੇ ਹੱਲੇ ਚੌਵੀ ਘੰਟੇ ਨਹੀਂ ਹੋਏ ਤੇ ਚੌਵੀ ਘੰਟੇ ਤੁਹਾਨੂੰ ਰਿਜ਼ਲਟ ਮਿਲ ਗਿਆ। ਅੱਗੇ ਅੱਗੇ ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋ ਕੀ ਬਣਦਾ ਵਾ, ਕਿਉਂਕਿ ਇਹ ਸਾਡੇ ਭਰਾ ਜਿਹੜੇ ਆ, ਇਹਨਾਂ ਨੂੰ ਕਦੀ ਇਹ ਨਹੀਂ ਮਹਿਸੂਸ ਹੋਊਗਾ ਕਿ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਇੱਕ ਪਰਿਵਾਰ ਆ। ਕਾਂਗਰਸ ਪਾਰਟੀ ਐਸੀ ਆ, ਇੱਕ ਪਰਿਵਾਰ ਆ। ਉਹਨਾਂ ਨੇ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ, ਔਜਲਾ ਸਾਹਿਬ ਦੀ ਖਾਸ ਕਰਕੇ ਇੱਕ ਖਾਸੀਅਤ, ਉਹਨਾਂ ਕਦੀ ਕਿਸੇ ਨੂੰ ਇਹ ਨਹੀਂ ਪੁੱਛਿਆ ਉਹ ਕਿਹੜੀ ਪਾਰਟੀ ਦਾ। ਉਹ ਕਹਿੰਦੇ ਅੰਮ੍ਰਿਤਸਰ ਗੁਰੂ ਨਗਰੀ ਮੇਰਾ ਪਰਿਵਾਰ ਆ ਔਰ ਮੇਰੇ ਪਰਿਵਾਰ ਦੇ ਵਿੱਚ ਮੈਂ ਕਦੀ ਕਿਸੇ ਨੂੰ ਲੀਡਰ ਬਣ ਕੇ ਨਹੀਂ ਮਿਲਣਾ, ਮੈਂ ਆਮ ਉਹਨਾਂ ਦਾ ਜਿਹੜਾ ਵੀਰ ਆ, ਛੋਟਾ ਭਰਾ ਵਾਂ, ਉਸ ਤਰੀਕੇ ਨਾਲ ਮਿਲਣਾ। ਇੱਕ ਸੋਚ ਚੰਗੀ ਜਿਹੜੀ ਆ ਉਹ ਗੁਰੂ ਨਗਰੀ ਨੂੰ ਮਿਲੀ ਆ। ਤੀਸਰੀ ਵਾਰ ਗੁਰਜੀਤ ਸਿੰਘ ਔਜਲਾ ਜਿਹੜਾ ਬੜੀ ਵੱਡੀ ਲੀਡ ਨਾਲ ਜਿੱਤਣਗੇ ਔਰ ਇੰਡੀਆ ਗਠਬੰਧਨ ਦੀ ਜਿਹੜੀ ਸਰਕਾਰ ਹੈ ਉਹ ਦੇਸ਼ ਦੇ ਵਿੱਚ ਬਣੇਗੀ। ਔਰ ਸਾਡੇ ਰਾਹੁਲ ਵੀਰ ਤੇ ਇਹਨਾਂ ਸਾਰੇ ਸਾਥੀਆਂ ਦਾ ਜੀ ਆਇਆਂ ਕਹਿੰਦੇ ਆ ਤੇ ਪ੍ਰਮਾਤਮਾ।